ਮੇਰੇ ਅਜੀਜ਼ ਦੋਸਤ ਡਾਕਟਰ ਸੁਰਿੰਦਰ ਪਾਲ ਜੱਸੀ ਦੇ ਪਿੰਡ ਜੱਸੀ ਬਾਗਵਾਲੀ ਤੋਂ ਹੁਣ ਅਸੀਂ ਪਾਉਂਦੇ ਹਾਂ ਰਵਾਨਗੀ ਤੇ ਚੱਲਦੇ ਹਾਂ ਹੁਣ ਅਗਲੇ ਗੁਰੂ ਘਰ ਦੇ ਵੱਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੁਲਟਨਾਮਾ ਪੰਜਾਬ ਯਾਤਰਾ ਆਪਣੀ ਜਾਰੀ ਆ। ਇਸ ਦੇ ਤਹਿਤ ਤੁਹਾਨੂੰ ਪੰਜਾਬ ਦੇ ਇਤਿਹਾਸਕ ਸਥਾਨਾਂ ਦੇ ਕਰਾਵਾਂਗੇ ਦਰਸ਼ਨ। ਜੁੜੇ ਰਹੋ ਨਾਲ ਤੇ ਆਜੋ ਕਰਾਉਣੇ ਆ ਤੁਹਾਨੂੰ ਕੋਟ ਗੁਰੂ ਪਿੰਡ ਦੇ ਵਿੱਚ ਸਥਿਤ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ। ਬਾਜਕ ਪਿੰਡ ਤੋਂ ਦਸ਼ਮੇਸ਼ ਪਿਤਾ ਜੀ ਨੂੰ ਮੋਢੇ ਦੇ ਉੱਤੇ ਬਿਠਾ ਕੇ ਲਿਆਏ ਸੁੱਖ ਅਤੇ ਬੁੱਧੂ ਮਹੰਤ ਇੱਥੇ ਜਦੋਂ ਪਹੁੰਚੇ ਤਾਂ ਗੁਰੂ ਸਾਹਿਬ ਨੇ ਕਿਹਾ ਕਿ ਹੁਣ ਤੁਹਾਡੀ ਸੇਵਾ ਭਾਵਨਾ ਪੂਰੀ ਹੋਈ ਤੇ ਪਲੰਘ ਤੋਂ ਥੱਲੇ ਉਤਾਰ ਦਿਓ। ਤਾਂ ਇਸ ਜਗ੍ਹਾ ਤੇ ਦਸ਼ਮੇਸ਼ ਪਿਤਾ ਨੇ ਵਿਸ਼ਰਾਮ ਕੀਤਾ ਤੇ ਉਹਨਾਂ ਨੂੰ ਇਸ਼ਨਾਨ ਕਰਨ ਲਈ ਕਿਹਾ। ਗੁਰੂ ਸਾਹਿਬ ਨੇ ਤੋਂ ਜਦੋਂ ਉਹਨਾਂ ਨੇ ਪੁੱਛਿਆ ਕਿ ਸਾਨੂੰ ਇਸ਼ਨਾਨ ਕਿਉਂ ਕਰਾਇਆ, ਤਾਂ ਉਸ ਨੂੰ ਕਿਹਾ ਕਿ ਤੁਹਾਡੇ ਮਨ ਦੇ ਵਿੱਚ ਜੋ ਵੀ ਕੁਛ ਮਾੜਾ ਰਹਿ ਗਿਆ ਸੀ, ਉਹ ਇਸ ਇਸ਼ਨਾਨ ਦੇ ਨਾਲ ਉਤਰ ਗਿਆ ਹੈ। ਹੁਣ ਤੁਹਾਡੇ ਅੰਦਰ ਸਿਰਫ ਗੁਰੂ ਦੇ ਦੇ ਪ੍ਰਤੀ ਵਿਰਾਗ ਰਹਿ ਗਿਆ ਹੈ। ਉਹਨਾਂ ਨੇ ਮਹੰਤਾਂ ਨੂੰ ਇੱਕ ਚਾਰ ਕੋਨਾ ਰੁਪਈਆ ਦਿੱਤਾ ਤੇ ਕਿਹਾ ਕਿ ਇਸ ਨੂੰ ਪੂਜਦੇ ਰਹਿਣਾ, ਵਿਰਾਗ ਦੂਣਾ ਹੋ ਜਾਵੇਗਾ। ਇਹ ਉਹੀ ਇਤਿਹਾਸਕ ਸਥਾਨ ਹੈ ਜਿੱਥੇ ਦਸ਼ਮੇਸ਼ ਪਿਤਾ ਨੇ ਆਰਾਮ ਫਰਮਾਇਆ ਸੀ ਤੇ ਇਸ ਤੋਂ ਬਾਅਦ ਗੁਰੂ ਸਾਹਿਬ ਨੇ ਅਗਲੇ ਪੜਾਅ ਲਈ ਇੱਥੋਂ ਰਵਾਨਗੀ ਪਾ ਦਿੱਤੀ ਸੀ। ਪਿੰਡ ਕੋਟ ਗੁਰੂ ਦੇ ਵਿੱਚ ਬਹੁਤ ਹੀ ਸੁੰਦਰ ਗੁਰੂ ਘਰ ਸੁਸ਼ੋਭਿਤ ਹੈ। ਇਹ ਪਿੰਡ ਜੱਸੀ ਬਾਗ ਵਾਲੀ ਤੋਂ ਤਕਰੀਬਨ ਚਾਰ ਪੰਜ ਕਿਲੋਮੀਟਰ ਦੀ ਦੂਰੀ ਦੇ ਉੱਤੇ ਸਥਿਤ ਹੈ।
ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਨੰਦਗੜ੍ਹ ਦੇ ਵਿੱਚ। ਨੰਦਗੜ੍ਹ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸੂਏ ਦੇ ਪੁਲ ਦੇ ਨਾਲ ਬਣੇ ਗੁਰਦੁਆਰਾ ਸਾਹਿਬ ਦਾ ਸੰਬੰਧ ਵੀ ਦਸਵੇਂ ਗੁਰਾਂ ਦੇ ਨਾਲ ਹੈ। ਪਿੰਡ ਵਾਸੀਆਂ ਵੱਲੋਂ ਸੜਕ ਦੇ ਉੱਤੇ ਲਗਾਏ ਗਏ ਬੋਰਡ ਦੇ ਅਨੁਸਾਰ ਦਸ਼ਮੇਸ਼ ਪਿਤਾ ਜੀ ਮੁਕਤਸਰ ਤੋਂ ਚੱਲ ਕੇ ਜਦੋਂ ਇੱਥੇ ਆਏ ਤਾਂ ਗੁਰੂ ਸਾਹਿਬ ਦੇ ਪਲੰਘ ਨੂੰ ਨਬੀ ਖਾਂ ਤੇ ਹਨੀ ਖਾਂ ਪਠਾਣ ਭਰਾਵਾਂ ਨੇ ਪਲੰਘ ਨੂੰ ਮੋਢਾ ਦੇ ਕੇ ਚੁੱਕਿਆ। ਅਗਲੇ ਪਾਸੇ ਨਬੀ ਖਾਂ ਤੇ ਗਣੀ ਖਾਂ ਲੱਗੇ ਹੋਏ ਸੀ, ਜਦੋਂ ਕਿ ਪਿਛਲੇ ਪਾਸੇ ਦੋ ਸਿੰਘਾਂ ਨੇ ਪਲੰਘ ਨੂੰ ਚੁੱਕਿਆ ਹੋਇਆ ਸੀ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਮੋਢਾਸਰ ਸਾਹਿਬ ਰੱਖਿਆ ਗਿਆ ਹੈ। ਇਹ ਗੁਰਦੁਆਰਾ ਸਾਹਿਬ ਬਾਦਲ ਰੋਡ ਦੇ ਉੱਤੇ ਸਥਿਤ ਪਿੰਡ ਨੰਦਗੜ੍ਹ ਦੇ ਬੱਸ ਸਟੈਂਡ ਦੇ ਬਿਲਕੁਲ ਮਗਰਲੇ ਪਾਸੇ ਸਥਿਤ ਹੈ। ਚਲੋ ਹੁਣ ਤੁਹਾਨੂੰ ਅਗਲੇ ਪੜਾਅ ਵੱਲ ਲੈ ਕੇ ਚੱਲਦੇ ਹਾਂ, ਜੁੜੇ ਰਹੋ ਨਾਲ।
ਅਸੀਂ ਪਹੁੰਚ ਚੁੱਕੇ ਹਾਂ ਪਿੰਡ ਬੰਬੀਹਾ ਦੇ ਵਿੱਚ, ਜਿਹੜਾ ਕਿ ਕਾਲ ਝਰਾਣੀ ਦੇ ਬਿਲਕੁਲ ਨਜ਼ਦੀਕ ਸਥਿਤ ਹੈ। ਇੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਮੌਜੂਦ ਹੈ, ਗੁਰਦੁਆਰਾ ਉਡੀਕਸਰ ਸਾਹਿਬ। ਆਜੋ ਤੁਹਾਨੂੰ ਕਰਾਉਣੇ ਆ ਗੁਰਦੁਆਰਾ ਉਡੀਕਸਰ ਸਾਹਿਬ ਬੰਬੀਹਾ ਦੇ ਦਰਸ਼ਨ ਤੇ ਇੱਥੋਂ ਦੇ ਇਤਿਹਾਸ ਦੇ ਕਰਾਉਂਦੇ ਹਾਂ ਤੁਹਾਨੂੰ ਰੂਬਰੂ। ਬੰਬੀਹਾ ਪਿੰਡ ਕਾਲ ਝਰਾਣੀ ਤੋਂ ਅਗਰ ਆਈਏ ਤਾਂ ਰਾਏਕੇ, ਔਰ ਰਾਏਕੇ ਤੋਂ ਅਗਲਾ ਪਿੰਡ ਬੰਬੀਹਾ ਹੈ। ਆਜੋ ਤੁਹਾਨੂੰ ਸੁਣਾਉਂਦੇ ਹਾਂ ਇਤਿਹਾਸ।
ਹਾਂ, ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਅਹ ਕੀ ਨਾਂ ਕੀ ਹੈ ਬਾਬਾ ਜੀ ਤੁਹਾਡਾ?
ਆਪਣਾ ਨਾਂ ਜੀ ਬੇਅੰਤ ਸਿੰਘ ਹੈ ਜੀ।
ਅੱਛਾ, ਕੀ ਇਤਿਹਾਸ ਕੀ ਹੈ ਗੁਰਦੁਆਰਾ ਸਾਹਿਬ ਦਾ ਜੀ?
ਇਹ ਇਤਿਹਾਸ ਹੈਗਾ ਜੀ, ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀਗਾ ਜੀ, ਉਸ ਤੋਂ ਬਾਅਦ ਨਗਰਾਂ ਵਿੱਚ ਦੇ ਹੁੰਦੇ ਹੋਏ ਸ਼੍ਰੀ ਮੁਕਤਸਰ ਸਾਹਿਬ ਜੀ ਆਏ ਸੀਗੇ।
ਹਾਂਜੀ। ਹੂੰ।
ਤੇ ਜਦੋਂ ਮੁਕਤਸਰ ਸਾਹਿਬ ਜੀ ਦੀ ਜੰਗ ਹੋਈ ਸੀ ਜੀ, ਉਸ ਤੋਂ ਬਾਅਦ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹਰੀਪੁਰੇ ਗਏ, ਥੇੜੀ ਗਏ, ਐ ਨਗਰਾਂ ਵਿੱਚ ਦੇ ਹੁੰਦੇ ਹੋਏ ਤੇ ਆਪਣੇ ਛੱਤਿਆਣਾ, ਗਿੱਦੜਬਾਹਾ ਤੇ ਰੋਹਲਾ ਸਾਹਿਬ ਤੇ ਫਿਰ ਆਪਣੇ ਨਗਰ ਪਿੰਡ ਬੰਬੀਹਾ ਚ ਆਏ ਸੀਗੇ।
ਜੀ। ਜੀ।
ਤੇ ਇੱਥੇ ਮਹਾਰਾਜ ਨੌ ਦਿਨ ਨੌ ਘੜੀਆਂ ਨੌ ਪਲ ਰੁਕੇ। ਤੇ ਜਿਹੜੀ ਸੰਗਤ ਸ਼੍ਰੀ ਮੁਕਤਸਰ ਸਾਹਿਬ ਸਤਿਗੁਰੂ ਜੀ ਤੋਂ ਵਿਛੜ ਗਏ ਸੀ ਤੇ ਉਸ ਸੰਗਤ ਦੀ ਇੱਥੇ ਆ ਕੇ ਉਡੀਕ ਕੀਤੀ, ਇਸ ਕਰਕੇ ਇਸ ਗੁਰੂ ਘਰ ਦਾ ਨਾਮ ਉਡੀਕਸਰ ਸਾਹਿਬ ਪਿਆ ਸੀਗਾ ਜੀ।
ਜੀ।
ਹਾਂਜੀ।
ਆਜੋ ਹੁਣ ਦੋਸਤੋ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਜੰਗੀ ਰਾਣਾ ਵਿਖੇ ਸਥਿਤ ਗੁਰਦੁਆਰਾ ਰੋਹਲਾ ਸਾਹਿਬ ਪਾਤਸ਼ਾਹੀ ਦਸਵੀਂ, ਜਿਸ ਦਾ ਪ੍ਰਬੰਧ ਬੁੱਢਾ ਦਲ ਦੇ ਕੋਲ ਹੈ। ਸੰਤ ਬਾਬਾ ਬਲਵੀਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਸ ਗੁਰੂ ਘਰ ਦਾ ਪ੍ਰਬੰਧ ਦੇਖਿਆ ਜਾ ਰਿਹਾ ਹੈ। ਇਹ ਗੁਰੂ ਘਰ ਬਿਲਕੁਲ ਖੇਤਾਂ ਦੇ ਵਿਚਕਾਰ ਸਥਿਤ ਹੈ, ਗੁਰਦੁਆਰਾ ਰੋਹਲਾ ਸਾਹਿਬ।
ਇਤਿਹਾਸ ਦੇ ਮੁਤਾਬਕ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਾਲ ਝਰਾਣੀ ਤੋਂ ਚੱਲ ਕੇ ਥੋੜ੍ਹੀ ਦੂਰ ਗਏ ਤਾਂ ਸੋਢੀ ਗੁਰੂ ਸਰੀਏ ਪ੍ਰਿਥੀ ਚੰਦ ਉਹਨਾਂ ਨੂੰ ਆ ਕੇ ਮਿਲੇ। ਉਸ ਥਾਂ ਲੰਗਰ ਹੋਇਆ, ਦੁਪਹਿਰ ਗੁਜ਼ਰੀ। ਉੱਥੇ ਦੋ ਕੋਹ ਬੰਬੀਹੇ ਪਿੰਡ ਰਾਤ ਨੂੰ ਜਾ ਉਤਰੇ। ਸਿੱਖਾਂ ਨੇ ਬਹੁਤ ਸੇਵਾ ਕੀਤੀ। ਉਹਨਾਂ ਦਾ ਪ੍ਰੇਮ ਦੇਖ ਕੇ ਗੁਰੂ ਜੀ ਨੌ ਦਿਨ ਰਹੇ। ਇਸੇ ਤਰ੍ਹਾਂ ਹੋਰ ਅਨੇਕਾਂ ਭਾਂਤ ਦੇ ਉਪਦੇਸ਼ ਦ੍ਰਿੜਾ ਕੇ ਗੁਰੂ ਸਾਹਿਬ ਉੱਥੋਂ ਚੱਲ ਕੇ ਡੇਢ ਕੋਹ, ਜਿੱਥੇ ਹੁਣ ਦਾਨੇ ਕਾ ਚੱਕ ਰਾਏ ਕੇ ਖੁਰਦ ਵਸਦਾ ਹੈ, ਇੱਕ ਟਿੱਬੇ ਉੱਤੇ ਜਾ ਖੜ੍ਹੇ ਹੋਏ। ਉੱਥੇ ਰੋਹਲਾ ਨਾਮ ਨਾਈ ਤਿਲਕਰੇ ਸਿੱਧ ਦਾ ਚੇਲਾ ਸ਼ਹੀਦ ਹੋਇਆ ਸੀ। ਇਸ ਕਰਕੇ ਉਸ ਜਗ੍ਹਾ 'ਤੇ ਰੋਹਲਾ ਨਾਮ ਗੁਰਦੁਆਰਾ ਹੈ। ਉੱਥੋਂ ਦੇ ਉੱਥੋਂ ਦੋ ਕੋਹ ਜੰਗੀ ਰਾਣੇ ਪਿੰਡ ਗਏ ਤਾਂ ਸਿੱਖਾਂ ਨੇ ਬਹੁਤ ਸੇਵਾ ਕੀਤੀ ਤੇ ਅੰਮ੍ਰਿਤ ਛਕਿਆ। ਗੁਰਦੁਆਰਾ ਪਾਤਸ਼ਾਹੀ ਦਸਵੀਂ ਉਹਨਾਂ ਦੀ ਯਾਦ ਦੇ ਵਿੱਚ ਪਿੰਡ ਜੰਗੀ ਰਾਣੇ ਦੇ ਵਿੱਚ ਸੁਸ਼ੋਭਿਤ ਹੈ। ਇਸ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਬਾਬਾ ਬਚਨ ਸਿੰਘ ਜੀ ਤੇ ਬਾਬਾ ਮਹਿੰਦਰ ਸਿੰਘ ਦਿੱਲੀ ਵਾਲੇ ਉਹਨਾਂ ਵੱਲੋਂ ਚੱਲ ਰਹੀ ਹੈ। ਦਰਬਾਰ ਸਾਹਿਬ ਦੇ ਵਿੱਚ ਬਹੁਤ ਹੀ ਸੋਹਣਾ ਛੱਤ ਦੇ ਉੱਤੇ ਇੱਕ ਖੰਡਾ ਜਿਹੜਾ ਹੈਗਾ ਡਾਊਨ ਸੀਲਿੰਗ ਕੀਤੀ ਗਈ ਹੈ। ਬਹੁਤ ਹੀ ਸੋਹਣਾ ਖੰਡਾ ਸਾਹਿਬ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ।